ਦੇਖੋ ਜੀ, ਮੈਂ ਤੁਹਾਡੇ ਧਿਆਨ 'ਚ ਪਬਲਿਕ ਦੇ ਲਿਆਉਣਾ ਚਾਹੁੰਦਾ ਕਿ ਇੱਕ ਮੁਕੱਦਮਾ ਨੰਬਰ 187 ਅੰਡਰ ਸੈਕਸ਼ਨ 109, 191, 190, 61(2) BNS ਤੇ 25, 54, 59 ਅਸਲਾ ਐਕਟ ਰਜਿਸਟਰ ਹੋਇਆ ਸੀ ਜੀ ਪਿੰਡ ਕਲਾਣਾ। ਸੋ ਇਹ ਮੈਟਰ ਇਹ ਸੀਗਾ ਜੀ ਕਿ ਇਹ ਦੋ ਪਾਰਟੀਆਂ ਦੇ ਵਿੱਚ ਪਲਾਟ ਨੂੰ ਲੈ ਕੇ ਕੋਈ ਝਗੜਾ ਸੀਗਾ ਤੇ ਉਹਦੇ ਸੰਬੰਧ ਵਿੱਚ ਇਹਨਾਂ ਦਾ ਪਾਰਟੀ ਦਾ ਦੋਨਾਂ ਦਾ ਰਾਜੀਨਾਮਾ ਵੀ ਚੱਲ ਰਿਹਾ ਸੀਗਾ ਪੰਚਾਇਤੀ ਤੌਰ ਤੇ, ਪਰ ਇੱਕ ਸਮੇਂ ਦੀ ਨਜ਼ਾਕਤ ਨੂੰ ਨਾ ਸਾਂਭਦੇ ਹੋਏ ਇੱਕ ਦੂਜੇ ਤੇ ਇਹਨਾਂ ਨੇ ਗਾਲੀ ਗਲੋਚ ਸ਼ੁਰੂ ਕੀਤਾ ਤੇ ਉਹਦੇ ਵਿੱਚ ਇੱਕ ਪਾਰਟੀ ਵੱਲੋਂ ਦੂਜੇ ਤੇ ਫਾਇਰਿੰਗ ਕੀਤੀ ਗਈ। ਸੋ ਜੋ ਉਹ ਜਾ ਕੇ ਇੱਕ ਪਰਸਨ ਹੈ ਜੀ ਗੁਰਿੰਦਰਜੀਤ ਸਿੰਘ, ਉਸ ਬੰਦੇ ਦੇ ਲੱਗਿਆ ਹੈ। ਸੋ ਇਹ ਫਾਇਰਿੰਗ ਕੀਤੀ ਗਈ ਸੀ ਜੀ ਕਿ 6 ਬੰਦੇ ਅਕਿਊਜ਼ਡ ਨੇ ਬਾਈ ਨੇਮ ਇਹਦੇ ਵਿੱਚ ਮੁਕੱਦਮੇ 'ਚ। ਇਹ ਹੈ ਜੀ ਬਹਾਦਰ ਸਿੰਘ, ਬੋਹੜ ਸਿੰਘ, ਮੰਗਾ ਸਿੰਘ, ਸ਼ੇਰਜੀਤ ਸਿੰਘ, ਬਲਵਿੰਦਰ ਕੌਰ ਤੇ ਨਵਦੀਪ ਕੌਰ। ਸੋ ਇਨਸੀਡੈਂਟ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਬੋਹੜ ਸਿੰਘ ਨੇ ਫਾਇਰ ਕੀਤਾ ਹੈ। ਸੋ ਇਹ ਸਾਨੂੰ ਮਿਤੀ 7/9 ਨੂੰ ਰਿਪੋਰਟ ਹੋਇਆ। ਰਾਤ ਨੂੰ ਕਰੀਬ 10 ਕੁ ਵਜੇ FIR lodge ਕੀਤੀ ਗਈ ਤੇ ਪੁਲਿਸ ਪਾਰਟੀਆਂ ਲਗਾਤਾਰ ਇਹਦੀ ਭਾਲ ਦੇ ਵਿੱਚ ਲੱਗੀਆਂ ਹੋਈਆਂ ਸੀ ਅਕਿਊਜ਼ਡ ਦੇ। ਸੋ ਸਾਨੂੰ ਇੱਕ ਕਾਮਯਾਬੀ ਇਹਦੇ ਵਿੱਚ ਇਹ ਮਿਲੀ ਹੈ ਕਿ ਬਹਾਦਰ ਸਿੰਘ, ਬੋਹੜ ਸਿੰਘ ਤੇ ਬਲਵਿੰਦਰ ਕੌਰ, ਇਹ ਅਸੀਂ ਐਪਰੀਹੈਂਡ ਕਰ ਲਏ, ਅੱਜ ਅਰੈਸਟ ਕਰ ਲਏ ਗਏ ਹੈ। ਸੋ ਇਹਨਾਂ ਵੱਲੋਂ 12 ਬੋਰ ਰਾਈਫਲ ਪਲੱਸ ਦੋ ਜਿੰਦਾ ਕਾਰਤੂਸ ਤੇ ਇੱਕ ਕਾਲੇ ਰੰਗ ਦਾ Splendor motorcycle without any number recover ਹੋਇਆ ਜੀ।
ਤੇ ਜਿਹੜੇ ਬਾਕੀ ਅਕਿਊਜ਼ਡ ਨੇ ਸਰ?
ਜੀ ਬਿਲਕੁਲ, ਜਦੋਂ ਇਨੀਸ਼ੀਅਲ ਫੇਜ਼ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਨਜਾਇਜ਼ ਅਸਲਾ ਹੈ, ਬਟ ਹੁਣ ਸਾਡੇ ਅਪਨ ਵੈਰੀਫਿਕੇਸ਼ਨ ਪਤਾ ਲੱਗਿਆ ਕਿ ਇਹ ਜਿਹੜਾ ਅਸਲਾ ਹੈਗਾ ਬਹਾਦਰ ਸਿੰਘ ਦੇ ਨਾਮ ਤੇ ਰਜਿਸਟਰਡ ਹੈ। ਇਹ ਚਮਕੌਰ ਸਿੰਘ ਹੈਗਾ ਜਿਹੜਾ ਬੰਦਾ, ਉਹਦਾ ਸਕੇ ਸੰਬੰਧੀਆਂ ਦੇ ਵਿੱਚੋਂ ਹੀ ਹੈਗਾ ਇਹ ਗੁਰਿੰਦਰਜੀਤ ਸਿੰਘ। ਉੱਥੇ ਮੌਕੇ ਤੇ ਉਹਦੀ ਮਦਦ ਲਈ ਆਇਆ ਸੀਗਾ। ਸੋ ਅਨਫੋਰਚੂਨੇਟਲੀ ਉਹਦੇ ਪੱਟ ਤੇ ਫਾਇਰ ਹੋ ਗਿਆ। ਬਟ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਗੁਰਿੰਦਰਜੀਤ ਜੋ ਏਮਸ ਬਠਿੰਡਾ ਵਿਖੇ ਦਾਖਲ ਹੈ। ਸੋ ਇਸ ਵਕਤ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਬੰਦਾ ਨਾਰਮਲ ਹੈ, ਆਊਟ ਆਫ ਡੇਂਜਰ ਹੈ। ਮੈਂ ਤੁਹਾਨੂੰ ਦੱਸਿਆ ਕਿ ਪੁਲਿਸ ਪਾਰਟੀਆਂ ਲਗਾਤਾਰ ਟੈਕਨੀਕਲ ਸੋਰਸਿਸ, ਹਿਊਮਨ ਰਿਸੋਰਸਿਸ ਸਾਰਿਆਂ ਤੇ ਵਰਕ ਕਰ ਰਹੀਆਂ। ਸੋ ਜਿੰਨੇ ਬਾਕੀ ਅਕਿਊਜ਼ਡ ਹੈ, ਸੋ ਅਸੀਂ ਪੁਲਿਸ ਦੇ ਪੂਰੀ ਪੁਰਜ਼ੋਰ ਕੋਸ਼ਿਸ਼ ਹੈ ਕਿ ਅਸੀਂ ਜਲਦੀ ਇਹਨਾਂ ਨੂੰ ਪਕੜ ਲਾਂਗੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.